ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, ਤੁਸੀਂ ਦੇਖ ਰਹੇ ਹੋ dainiksavera TV। ਇਸ ਟਾਈਮ ਮੌਜੂਦ ਹਾਂ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਵੀ ਇਤਿਹਾਸਕ ਧਰਤੀ ਮਾਛੀਵਾੜਾ ਸਾਹਿਬ ਵਿਖੇ ਇਤਿਹਾਸ ਹੈ ਮਾਛੀਵਾੜਾ ਸਾਹਿਬ, ਉਹਦੇ ਅੱਜ ਦੂਸਰੇ ਪੜਾਅ ਦੇ ਅੱਗੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮ ਪਾਤਸ਼ਾਹ ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਪਹੁੰਚੇ ਸੀ, ਤਾਂ ਸਾਡੇ ਨਾਲ ਭਾਈ ਇਕਨਾਮ ਸਿੰਘ ਜੀ ਮੌਜੂਦ ਆ। ਅਸੀਂ ਜਾਣਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ, ਕਿੱਥੇ ਕੁ ਜਾ ਕੇ ਹੈ ਗੁਰਦੁਆਰਾ, ਤੇ ਪੁੱਛਾਂਗੇ ਪਹਿਲਾਂ ਇਤਿਹਾਸ ਬਾਰੇ ਗੱਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਛੱਡ ਕੇ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਤਾੜੀ ਮਾਰ ਕੇ ਪੋਹ ਦੀ ਅੱਤ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ ਪੈਰਾਂ ਵਿੱਚ ਮਹਾਰਾਜ ਜੀ ਦੇ ਸੂਲਾਂ ਚੁੱਭੀਆਂ ਸਨ, ਪਰ ਉਸ ਦੀ ਰਜਾ ਵਿੱਚ ਚੱਲਦੇ ਹੋਏ ਸੱਚੇ ਪਾਤਸ਼ਾਹ ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ, ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ, ਰੱਖ ਕੇ ਸੁੱਤਾ ਟਿੰਡ ਸਿਰਹਾਣੇ, ਮੈਂ ਵਾਰ ਕੇ ਆਇਆ ਤੇਰੇ ਭਾਣੇ, ਅਜੀਤ ਜੁਝਾਰ ਨੇ ਪਾਏ ਸ਼ਹੀਦੀ ਬਾਣੇ, ਬਿਆਨ ਨਹੀਂ ਹੁੰਦੇ ਦੁੱਖੜੇ ਤੇਰੇ, ਵਿੰਨੇ ਚਰਨ ਕੰਡਿਆਂ ਤੇਰੇ, ਤੱਕ ਕੇ ਸੋਹਣਾ ਸਤਲੁਜ ਕਿਨਾਰਾ, ਸੌਂ ਗਿਆ ਬਾਜਾਂ ਵਾਲਾ ਪਿਆਰਾ। ਜੰਡ ਸਾਹਿਬ ਦੇ ਹੇਠਾਂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਨੇ ਆਰਾਮ ਕੀਤਾ, ਜਿੱਥੇ ਮਿੱਤਰ ਪਿਆਰੇ ਨੂੰ ਸ਼ਬਦ ਉਚਾਰਨ ਕੀਤਾ। ਉਸ ਬਾਗ ਵਿੱਚੋਂ ਸਨਮਾਨ ਸਤਿਕਾਰਯੋਗ ਭਾਈ ਗੁਲਾਬਾ, ਭਾਈ ਪੰਜਾਬਾ ਗੁਰੂ ਮਹਾਰਾਜ ਜੀ ਨੂੰ ਆਪਣੇ ਘਰ ਇਸ ਥਾਂ ਤੇ ਜਿੱਥੇ ਆਪਾਂ ਅੱਜ ਦਰਸ਼ਨ ਦੀਦਾਰ ਕਰ ਰਹੇ ਹਾਂ, ਗੁਰਦੁਆਰਾ ਚੁਬਾਰਾ ਸਾਹਿਬ, ਨਵਾਂ ਚੁਬਾਰਾ ਤਿਆਰ ਕਰਵਾ ਕਰਕੇ ਗੁਰੂ ਜੀ ਦੇ ਤਿਨਾਂ ਨੇ ਚਰਨ ਪਵਾਏ ਔਰ ਬੜੀ ਭੈ ਭਾਵਨਾ ਦੇ ਨਾਲ ਸਤਿਗੁਰੂ ਦੀ ਸੇਵਾ ਕੀਤੀ। ਅਗਲਾ ਦਿਨ ਆਇਆ ਤਾਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਮਾਤਾ ਹਰਦਈ ਜੀ ਨੂੰ ਯਾਦ ਕੀਤਾ, ਭਾਈ ਗੁਲਾਬੇ ਨੂੰ ਭੇਜਿਆ ਉਹਨਾਂ ਦੇ ਘਰ। ਜਾ ਕੇ ਜਦੋਂ ਭਾਈ ਗੁਲਾਬੇ ਨੇ ਦੱਸਿਆ, ਮਾਤਾ ਜੀ ਅੱਜ ਸਾਡੇ ਭਾਗ ਜਾਗੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਮਾਛੀਵਾੜਾ ਸਾਹਿਬ ਦੀ ਧਰਤੀ ਨੂੰ ਭਾਗ ਲਾਏ ਨੇ।
ਅਚਰਜ ਰਹਿ ਗਈ ਮਾਤਾ, ਕਹਿਣ ਲੱਗੀ ਮੈਂ ਤਾਂ ਦੀਦਾਰਾਂ ਵਾਸਤੇ ਰੋਜ਼ ਅਰਦਾਸ ਅੰਮ੍ਰਿਤ ਵੇਲੇ ਕਰਦੀ ਹਾਂ, ਨਿਤਨੇਮ ਤੋਂ ਬਾਅਦ ਮੇਰੀ ਇਹੀ ਅਰਦਾਸ ਹੁੰਦੀ ਹੈ ਕਿ ਮੈਂ ਸਤਿਗੁਰੂ ਦਾ ਦੀਦਾਰ ਪ੍ਰਾਪਤ ਕਰਨਾ। ਇਹ ਤਾਂ ਭਾਗ ਜਾਗ ਪਏ ਮੇਰੇ। ਉਸੇ ਵੇਲੇ ਹੀ ਪੁੱਤਰ ਨਿਹਾਲੇ ਨੂੰ ਆਵਾਜ਼ ਦਿੱਤੀ, ਪੁੱਤਰ ਮੇਰੇ ਨਾਲ ਚੱਲ। ਜਿਹੜੇ ਹੱਥੀਂ ਬਸਤਰ ਤਿਆਰ ਕੀਤੇ ਸਨ ਮਾਤਾ ਹਰਦਈ ਜੀ ਨੇ, ਉਹ ਪੁੱਤਰ ਨਿਹਾਲੇ ਨੇ ਚੁੱਕ ਲਏ ਨੇ। ਉਹ ਥਾਨ ਸੀ ਪੂਰਾ ਹੀ, ਔਰ ਮਾਤਾ ਸੋਟੀ ਦਾ ਸਹਾਰਾ ਲੈ ਕੇ ਚੱਲਦੇ ਹੋਏ ਜਦੋਂ ਭਾਈ ਗੁਲਾਬੇ ਭਾਈ ਪੰਜਾਬੇ ਦੇ ਘਰ ਆਏ ਤਾਂ ਪ੍ਰਤੱਖ ਰੂਪ ਵਿੱਚ ਸਤਿਗੁਰੂ ਜੀ ਦਾ ਦਰਸ਼ਨ ਕੀਤਾ, ਬਸਤਰ ਭੇਟ ਕੀਤੇ ਔਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਅਸੀਸਾਂ ਦਿੱਤੀਆਂ, ਨਾਮਦਾਨ ਦੀਆਂ ਦਾਤਾਂ ਬਖਸ਼ ਕੇ ਕਿਹਾ, ਮਾਤਾ ਥੋੜੇ ਜਿਹੇ ਦਿਨਾਂ ਦੀ ਤੁਹਾਡੀ ਜਿਹੜੀ ਹੈ ਸੰਸਾਰ ਦੀ ਯਾਤਰਾ ਰਹਿ ਗਈ ਹੈ। ਮਾਤਾ ਜੀ ਨੇ ਹੋਰ ਵੀ ਖੁਸ਼ੀ ਮਹਿਸੂਸ ਕੀਤੀ ਕਿ ਜ਼ਿੰਦਗੀ ਦੇ ਆਖਰੀ ਪੜਾਅ ਤੇ ਆ ਕੇ ਮੈਨੂੰ ਸਤਿਗੁਰੂ ਦਾ ਦਰਸ਼ਨ ਪ੍ਰਾਪਤ ਹੋ ਰਿਹਾ ਹੈ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਆਪਣਾ ਆਪ ਭੇਦ ਕਰਨ ਵਾਸਤੇ ਆਪਾ ਵਾਰ ਦਿੱਤਾ ਗੁਰੂ ਦੇ ਚਰਨਾਂ ਤੋਂ। ਸਤਿਗੁਰੂ ਨੇ ਬਸਤਰ ਪ੍ਰਵਾਨ ਕਰ ਲਏ, ਮਾਤਾ ਹਰਦਈ ਜੀ ਨੇ ਜਨਮ ਸਫਲਾ ਕਰ ਲਿਆ। ਗੁਰੂ ਸਵਾਰਿਓ, ਰਾਤ ਦਾ ਸਮਾਂ ਹੋਇਆ, ਭਾਈ ਗੁਲਾਬਾ ਭਾਈ ਪੰਜਾਬਾ ਸਤਿਗੁਰੂ ਦੀ ਸੇਵਾ ਵਿੱਚ ਲੱਗੇ ਹਨ, ਪਰ ਮਨ ਵਿੱਚ ਵਾਰ-ਵਾਰ ਇੱਕ ਭੈ ਆ ਰਿਹਾ ਹੈ ਕਿ ਆਂਢ ਗੁਆਂਢ ਦੇ ਵਿੱਚ ਸਾਡੇ ਕਿਤੇ ਪਤਾ ਨਾ ਕਿਸੇ ਨੂੰ ਲੱਗ ਜਾਏ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸਾਡੇ ਪਾਸ ਠਹਿਰੇ ਹੋਏ ਹਨ। ਇੰਨੀ ਦੇਰ ਨੂੰ ਦਰਵਾਜ਼ੇ ਤੇ ਆਵਾਜ਼ ਆਈ ਹੈ ਕਿਸੇ ਦੇ ਆਉਣ ਦੀ, ਇਹ ਹੈਰਾਨ ਰਹਿ ਗਏ। ਭਾਈ ਗੁਲਾਬੇ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਪਿਆਰ ਵਾਲੇ ਸਤਿਕਾਰ ਵਾਲੇ ਦੋ ਸੁਦਾਗਰ ਭਾਈ ਗਨੀ ਖਾਂ ਭਾਈ ਨਬੀ ਖਾਂ ਦਰਵਾਜ਼ੇ ਤੇ ਖੜੋਤੇ ਹਨ। ਪਠਾਣੀ ਲਿਬਾਸ ਦੇਖਦਿਆਂ ਸਾਰ ਮਨ ਵਿੱਚ ਭੈ ਆਇਆ, ਪਰ ਫਿਰ ਗੁਰੂ ਪਾਤਸ਼ਾਹ ਨੇ ਅੰਦਰੋਂ ਆਵਾਜ਼ ਦਿੱਤੀ ਕਿ ਸੁਦਾਗਰਾਂ ਨੂੰ ਅੰਦਰ ਆਉਣ ਦਿਓ, ਸਾਡਾ ਇਹਨਾਂ ਨਾਲ ਪਿਆਰ ਹੈ। ਇਸ ਚੁਬਾਰਾ ਸਾਹਿਬ ਦੇ ਆਪਾਂ ਦਰਸ਼ਨ ਦੀਦਾਰ ਕਰ ਰਹੇ ਹਾਂ। ਇਹ ਘਰ ਹੈ ਭਾਈ ਗੁਲਾਬੇ ਤੇ ਭਾਈ ਪੰਜਾਬੇ ਦਾ, ਜੋ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਮਸੰਦ ਸਿੱਖ ਹਨ, ਜਿਨ੍ਹਾਂ ਨੇ ਸੇਵਾ ਕਰਕੇ ਆਪਣੇ ਘਰ ਪਨਾਹ ਦੇ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਹੁਤ ਸੇਵਾ ਕੀਤੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਗੁਰੂ ਪਾਤਸ਼ਾਹ ਜੀ ਨੇ ਨਿਵਾਜਿਆ ਹੈ ਇਸ ਧਰਤੀ ਨੂੰ ਔਰ ਗੁਰਦੁਆਰਾ ਚੁਬਾਰਾ ਸਾਹਿਬ ਦੇ ਆਪਾਂ ਦਰਸ਼ਨ ਦੀਦਾਰ ਕਰ ਰਹੇ ਹਾਂ। ਪਾਤਸ਼ਾਹ ਕਿਰਪਾ ਕਰਨ, ਚੈਨਲ ਵਾਲੇ ਵੀਰਾਂ ਦਾ ਵੀ ਇਹ ਉਪਰਾਲਾ ਸਫਲਾ ਕਰਨ ਔਰ ਚਰਨ ਕਮਲਾਂ ਦਾ ਪਿਆਰ ਬਖਸ਼ਣ। ਮੇਰੀਆਂ ਭੁੱਲਾਂ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਅੰਦਰ ਮੱਠ ਸਾਹਿਬ ਪਏ ਨੇ, ਇਸ ਤਰ੍ਹਾਂ ਦੇਖਿਆ ਗਿਆ, ਉਹ ਮੱਠ ਸਾਹਿਬ ਉਦੋਂ ਉਸੇ ਟਾਈਮ ਦੇ ਸੁਸ਼ੋਭਿਤ ਨੇ। ਇਹ ਜਗ੍ਹਾ ਵੀ ਇੱਕ ਉੱਚੀ ਦੇਖੀ ਜਾ ਰਹੀ ਹੈ ਬਹੁਤ ਜ਼ਿਆਦਾ, ਕੀ ਕਹੋਗੇ ਜੀ ਥੋੜ੍ਹੇ ਜਿਹੇ ਇਸ ਬਾਰੇ ਵੀ ਦੱਸਿਆ ਜਾਵੇ।
ਹਾਂਜੀ, ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਸ ਮੱਟ ਵਿੱਚ ਬਸਤਰ ਲਿਲਾਰੀ ਨੇ ਰੰਗੇ ਸਨ, ਉਸ ਮੱਟ ਦਾ ਆਪਾਂ ਨੂੰ ਇੱਥੇ ਦਰਸ਼ਨ ਦੀਦਾਰ ਪ੍ਰਾਪਤ ਹੁੰਦਾ ਹੈ। ਔਰ
ਇਹ ਮੱਠ ਕਿਹਨਾਂ ਦਾ ਸੀਗਾ ਜੀ ਇਹ ਜਿਹੜੇ?
ਲਿਲਾਰੀ ਜਿਹੜੇ ਹਨ, ਉਹਨਾਂ ਦਾ ਨਾਮ ਨਹੀਂ ਇਤਿਹਾਸ ਦੇ ਵਿੱਚ ਬਹੁਤਾ ਜ਼ਿਕਰ ਨਹੀਂ ਆਉਂਦਾ, ਪਰ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਇਸ ਸਥਾਨ ਤੇ ਜੋ ਮੱਟ ਹੈ, ਇਹ ਪੁਰਾਤਨ ਹੈ, ਜਿਸ ਵਿੱਚ ਮਹਾਰਾਜ ਜੀ ਦੇ ਨੀਲੇ ਬਸਤਰ ਰੰਗੇ ਗਏ, ਕਿਉਂਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਉੱਚ ਦਾ ਪੀਰ ਜਾ ਕੇ ਬਣਦੇ ਹਨ ਭਾਈ ਗਨੀ ਖਾਂ, ਭਾਈ ਨਬੀ ਖਾਨ ਦੀ ਬੇਨਤੀ ਨੂੰ ਪ੍ਰਵਾਨ ਕਰਕੇ।
ਜੀ, ਸੋ ਅਸੀਂ ਇੱਥੇ ਗੱਲਬਾਤ ਕੀਤੀ ਭਾਈ ਸਾਹਿਬ ਨਾਲ, ਇਹਨਾਂ ਨੇ ਦੱਸਿਆ ਕਿ ਇੱਕ ਇਹ ਜਿਹੜੀ ਜਗ੍ਹਾ ਸਭ ਤੋਂ ਉੱਚੀ ਜਗ੍ਹਾ ਹੈ ਜਿਸ ਦਾ ਨਾਮ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਹੈ, ਮਾਛੀਵਾੜਾ ਸਾਹਿਬ ਵਿਖੇ ਹੈ, ਤੇ ਨਾਲ ਹੀ ਇੱਥੇ ਇੱਕ ਮੱਠ ਸਾਹਿਬ ਮੌਜੂਦ ਨੇ ਜਿੱਥੇ ਕਿ ਗੁਰੂ ਜੀ ਦਾ ਜਿਹੜਾ ਬਾਣਾ ਰੰਗਿਆ ਗਿਆ ਸੀਗਾ। ਭਾਈ ਗੁਲਾਬਾ ਜੀ ਦੇ ਘਰੇ ਇੱਥੇ ਮੌਜੂਦ ਆ ਤੇ ਅਸੀਂ ਵੀ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਵੀ ਇੱਥੇ ਆ ਕੇ ਮਾਛੀਵਾੜਾ ਸਾਹਿਬ ਵਿਖੇ ਆ ਕੇ ਦਰਸ਼ਨ ਕਰੋ। ਤਾਂ ਵਧੇਰੇ ਅਪਡੇਟ ਲਈ ਸਾਡੇ ਚੈਨਲ dainiksavera ਦੇ ਨਾਲ ਜੁੜੇ ਰਹੋ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ Report.